ਬੇਬੇ, ਮੇਰਾ ਵੀਰਾ ਆ ਗਿਆ।
ਦਾਲ ਪਾਣੀ ਹੈਗਾ ਕੋਈ ਬਣਿਆ ਹੋਇਆ? ਨਹੀਂ ਬਣਾ ਲੈ, ਮੇਰਾ ਭਤੀਜਾ ਆਉਂਦਾ ਸੰਧਾਰਾ ਲੈ ਕੇ, ਉਹਨੂੰ ਨਾ ਰੋਟੀ ਖਵਾ ਦੀ ਚੱਜ ਦੀ ਵਧੀਆ ਬਣਾ ਕੇ।
ਹਾਂ ਹਾਂ ਬੇਬੇ, ਬਣਾ ਲੈਣੀ ਕੋਈ ਨਹੀਂ।
ਹਾਂ, ਤੇ ਉਹ ਦੇਸੀ ਘਿਓ ਪਾ ਕੇ ਨਾ ਨਾਲੇ ਸ਼ੱਕਰ ਪਾ ਦੀ ਉਹਨੂੰ।
ਕੋਈ ਨਹੀਂ।
ਹਾਂ, ਮੈਂ ਤਾਂ ਅੱਜ ਤਾਈਂ ਨਾ ਕਦੇ ਉਹ ਮਿੱਠੇ ਤੋਂ ਬਿਨਾਂ ਰੋਟੀ ਪਾਈ ਨਹੀਂ, ਉਹਨਾਂ ਨੂੰ ਖਵਾਈ ਨਹੀਂ ਕਦੇ ਵੀ।
ਵਾਹਿਗੁਰੂ ਗੁਰੂ ਵਾਹਿਗੁਰੂ ਵਾਹਿਗੁਰੂ
ਕਿੰਨਾ ਟਾਈਮ ਹੋ ਗਿਆ ਲੈ, ਇਹ ਵੀ ਸੁੱਤੇ ਪਏ ਨੇ। ਦੱਸ ਇਹਨਾਂ ਨੇ ਜਾਣਾ ਨਹੀਂ ਸੀ ਕਿਤੇ? ਚੱਲ ਐਂ ਕਰਦੀ ਹਾਂ, ਪਹਿਲਾਂ ਚਾਹ ਚੂਹ ਬਣਾ ਲਾਂ ਜਾ ਕੇ, ਫੇਰ ਹੀ ਉਠਾਉਂਦੀ ਹਾਂ ਇਹਨਾਂ ਨੂੰ ਵੀ। ਮੈਨੂੰ ਲੱਗਦਾ ਹਲੇ ਬੇਬੇ ਵੀ ਨਹੀਂ ਉੱਠੀ ਹੈਗੀ। ਲੈ ਅੱਗੇ ਤਾਂ ਬੇਬੇ ਜਲਦੀ ਉੱਠ ਖੜਦੀ ਆ, ਅੱਜ ਕੀ ਹੋ ਗਿਆ? ਚੱਲ ਐਂ ਕਰਦੀ ਹਾਂ, ਜਦੋਂ ਚਾਹ ਫੜਾਉਣ ਜਾਊਂਗੀ ਉਦੋਂ ਹੀ ਪੁੱਛ ਲੂੰਗੀ।
ਆ ਲਓ ਜੀ, ਚਾਹ ਪੀ ਲਓ। ਮੈਂ ਕਹਿੰਦੀ ਸੀ ਚਾਹ ਪੀ ਲਓ, ਚਾਹ ਪੀ ਲਓ ਲੈ।
ਯਾਰ, ਟਾਈਮ ਕਿੰਨਾ ਹੋ ਗਿਆ?
7 ਵੱਜ ਗਏ।
7 ਵੱਜ ਗਏ?
ਹਾਂ, ਕਿਉਂ?
ਅੱਛਾ। ਉਹ ਯਾਰ, ਮੈਂ ਛੇਤੀ ਅੱਜ ਖੇਤ ਜਾਣਾ ਸੀਗਾ।
ਓਹੋ, ਫਿਰ ਤੁਸੀਂ ਮੈਨੂੰ ਪਹਿਲਾਂ ਕਹਿ ਦਿੰਦੇ। ਨਾਲੇ ਸੱਚੀ ਦੱਸਾਂ ਤਾਂ ਨਾ ਅੱਜ ਮੇਰੀ ਵੀ ਨੀਂਦ ਖੁੱਲੀ ਨਹੀਂ ਹੈਗੀ, ਮੈਂ ਤਾਂ ਆਪ ਹੁਣੋਂ ਹੀ ਉੱਠੀ ਆ ਹਲੇ। ਆ ਲਓ ਚਾਹ।
ਚੱਲ ਚੰਗਾ ਯਾਰ, ਚਾਹ ਦੇ।
ਤੇ ਐਂ ਕਰੋ ਫਿਰ ਤੁਸੀਂ ਨਹਾ ਲਓ, ਚੱਲ ਜਾਓ ਫਿਰ, ਹੈਂ।
ਚੱਲ ਠੀਕ ਹੈ, ਚਾਹ ਪੀ ਕੇ ਮੈਂ ਨਹਾ ਲੈਂਦਾ ਤੇ ਕੱਪੜੇ ਕੱਢ ਦੂੰਗਾ।
ਹਾਂ ਠੀਕ ਆ, ਮੈਂ ਹਾਂ ਬੇਬੇ ਨੂੰ ਚਾਹ ਫੜਾਇਆ ਮਾਂ। ਬੇਬੇ, ਬੇਬੇ, ਆ ਲੈ ਚਾਹ ਪੀ ਲਾ।
ਹਾਏ, ਦਿਨ ਚੜ ਗਿਆ ਕੁੜੇ।
ਹੋਰ 7 ਵਜੇ ਪਏ ਨੇ।
ਹਾਏ ਹਾਏ, ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਤੇ ਗੁਰਦੁਆਰੇ ਵੀ ਜਾਣਾ ਸੀ।
ਹੋਰ ਬੇਬੇ, ਅੱਗੇ ਤਾਂ ਤੂੰ ਸੁਨੇਹਾ ਵਗ ਜਾਂਦੀ ਆ, ਇਹਨੂੰ ਪਤਾ ਨਹੀਂ ਕੀ ਹੋ ਗਿਆ।
ਹੋਰ ਮੈਨੂੰ ਤਾਂ ਜਾਗ ਹੀ ਨਹੀਂ ਆਈ, ਨਾ ਤੈਂ ਉਠਾਇਆ ਮੈਨੂੰ।
ਮੈਂ ਤਾਂ ਆਪ ਲੇਟ ਉੱਠੀ ਆ ਬੇਬੇ, ਮੈਨੂੰ ਤਾਂ ਆਪ ਬਾਹਲੀ ਨੀਂਦ ਆਈ ਰਾਤ, ਤੇ ਉਹਨਾਂ ਨੇ ਵੀ ਖੇਤ ਜਾਣਾ ਸੀਗਾ, ਹੁਣੇ ਉਹਨਾਂ ਨੂੰ ਚਾਹ ਫੜਾ ਕੇ ਆਈ ਆ।
ਅੱਛਾ,
ਚੱਲ ਫਿਰ ਬੇਬੇ ਚਾਹ ਪੀ ਕੇ।
ਭੋਲੂ ਉੱਠ ਖੜਿਆ?
ਹਾਂ ਹਾਂ, ਹੁਣੇ ਉਠਾਇਆ ਗਾ ਮੈਂ।
ਚੱਲ ਠੀਕ ਹੈ, ਉਹਨੂੰ ਨਾ ਹਟਿਆ ਹੋ ਤਾਂ ਫਿਰ ਮੈਂ ਆਉਂਦੀ ਹਾਂ, ਨਾ ਚਾਹ ਪੀ ਕੇ ਨਹਾਉਂਦੀ ਹਾਂ ਮੈਂ ਵੀ।
ਠੀਕ ਹੈ ਬਸ ਬੇਬੇ, ਮੈਂ ਕੱਪੜੇ ਕੱਢਦਾ ਉਹਨਾਂ ਦੇ, ਨਹਾਉਣ ਹੀ ਜਾਂਦੇ ਆ।
ਚੰਗਾ।
ਠੀਕ।
ਨੇਹਾ,
ਹਾਂ ਬੇਬੇ।
ਆ ਥਾਲੀ ਲਿਆ ਪੁੱਤ, ਮੈਂ ਗੁਰਦੁਆਰਾ ਸਾਹਿਬ ਜਾ ਕੇ ਆਵਾਂ।
ਆ ਲੈ ਬੇਬੇ।
ਚੱਲ ਧਿਆਨ ਨਾਲ ਕੰਮ ਕਰਦੀ ਸੁਨੇਹਾ, ਚੰਗਾ?
ਕੋਈ ਨਹੀਂ।
ਮੈਂ ਹੁਣੇ ਆ ਜਾਨੀ ਆ।
ਠੀਕ ਹੈ ਬੇਬੇ। ਚੱਲ ਮੈਂ ਵੀ ਕੱਪੜੇ ਜੇ ਧੋਵਾਂ ਅੱਜ, ਮੌਸਮ ਵੀ ਸੋਹਣਾ ਹੈਗਾ। ਚੱਲੇ ਤੁਸੀਂ?
ਹਾਂ ਯਾਰ, ਮੈਂ ਤਾਂ ਪਹਿਲੀ ਲੇਟ ਹੋਇਆ ਪਿਆ ਗਾ।
ਰੋਟੀ ਤਾਂ ਖਾ ਜਾਂਦੇ।
ਉਹ ਰੋਟੀ ਨੂੰ ਛੱਡ ਯਾਰ, ਦੁਪਹਿਰੇ ਆ ਕੇ ਖਾ ਜੂੰਗਾ।
ਲੈ ਦੱਸ, ਫਿਰ ਰੋਟੀ ਖਾ ਜਾਓ, ਦੁਪਹਿਰੇ ਫਿਰ ਕਹਿ ਦੋਗੇ ਟਾਈਮ ਨਹੀਂ ਲੱਗਿਆ। ਚਲ ਜਦੋਂ ਭੁੱਖ ਲੱਗੀ ਆਪੇ ਖਾ ਲੈਣਗੇ।
ਗੱਲ ਤਾਂ ਸੱਚੀ ਹੀ ਕਹਿੰਦੀ ਆ ਉਹ। ਪਹਿਲਾਂ ਤਾਂ ਦਾਜ ਨਹੀਂ ਲੈ ਕੇ ਆਈ, ਹੁਣ ਇਹਨਾਂ ਦਾ ਸੰਧਾਰਾ ਨਹੀਂ ਆਇਆ। ਹੈਂ, ਸਾਰਾ ਸਾਉਣ ਲੰਘਣ ਵਾਲਾ ਹੋ ਗਿਆ, ਆ ਸਾਰੀਆਂ ਦਾ ਸੰਧਾਰਾ ਆ ਗਿਆ, ਇਹ ਮਹਾਰਾਣੀ ਦਾ ਸੰਧਾਰਾ ਨਹੀਂ ਆਇਆ। ਪਰ ਆਊਗਾ ਕਿੱਥੋਂ? ਜੇ ਵਿਆਹ ਕੇ ਆਈ ਹੁੰਦੀ ਤਾਂ ਸੰਧਾਰਾ ਆਉਂਦਾ, ਆਈ ਤਾਂ ਭੱਜ ਕੇ ਆ, ਕੌਣ ਦੇਊਗਾ ਸੰਧਾਰਾ ਇਹਨੂੰ? ਕਰਦੀ ਆ ਗੱਲ ਇਹਦੇ ਨਾਲ ਜਾ ਕੇ, ਖਿੱਚਦੀ ਆ ਗੁੱਤਨੀ ਪੱਟਦੀਆਂ ਇਹਦੀ ਜਾ ਕੇ, ਐਂ ਕਿਵੇਂ ਨਹੀਂ ਆਉਂਦਾ ਸੰਧਾਰਾ?
ਪਤਾ ਨਹੀਂ ਕੀ ਕਰੀ ਜਾਂਦੀ ਹੋਊਗੀ, ਕਿੱਥੇ ਵੜੀ ਐ। ਦੀਂਹਦੀ ਕਿਹੜਾ ਹੈਗੀ ਐ, ਉੱਥੇ ਵੜੀ ਬੈਠੀ ਹੋਊਗੀ ਕਮਰੇ 'ਚ ਬੈਠੀ ਹੋਊ ਬੈਡਾਂ ਤੇ। ਪਤਾ ਨਹੀਂ ਕੋਈ ਕੰਮ ਧੰਦਾ ਕਰਿਆ ਵੀ ਹੈ ਕਿ ਨਾ।
ਲੈ ਬੇਬੇ ਨੂੰ ਰੋਟੀ ਫੜਾਈ ਦਵਾਂ।
ਆ ਲੈ ਫੜ ਥਾਲੀ ਲੈ ਜਾ।
ਆ ਲੈ ਬੇਬੇ ਰੋਟੀ।
ਆਹੋ, ਆ ਤੇਰੇ ਲੰਗਰਾਂ ਦੀ ਬੈਠੀ ਸੀ ਮੈਂ।
ਕੀ ਹੋ ਗਿਆ ਬੇਬੇ?
ਹੋ ਗਿਆ, ਆ ਸਰੀਕਣੀਆਂ ਬਾਹਰ ਨਹੀਂ ਨਿਕਲਣ ਦਿੰਦੀਆਂ ਮੈਨੂੰ, ਸੌ ਸੌ ਕੁਛ ਬੋਲਦੀਆਂ ਨੇ। ਗੁਰਦੁਆਰੇ ਗਈ ਸੀ ਮੈਂ, ਲੰਘਣ ਨਹੀਂ ਦਿੰਦੀਆਂ, ਇਹ ਜਾਣ ਜਾਣ ਛੇੜਦੀਆਂ ਨੇ, ਦੱਸਦੀਆਂ ਨੇ ਮੈਨੂੰ ਗਈ ਨੂੰ, ਉਹ ਫਲਾਨੀ ਦਾ ਸੰਧਾਰਾ ਆ ਗਿਆ, ਢਿਮਕੀ ਦਾ ਸੰਧਾਰਾ ਆ ਗਿਆ। ਦੱਸ ਕਿਵੇਂ ਮੂੰਹ ਦਿਖਾਵਾਂ ਮੈਂ ਲੋਕਾਂ ਨੂੰ ਹੁਣ?
ਬੇਬੇ ਫਿਰ ਇਹ 'ਚ ਮੇਰੀ ਕੀ ਗਲਤੀ ਆ?
ਆਹੋ, ਤੇਰੀ ਗਲਤੀ ਕਾਹਨੂੰ ਐ? ਗਲਤੀ ਤਾਂ ਸਾਡੀ ਐ। ਮੇਰੀ ਗਲਤੀ ਹੈ ਨਹੀਂ, ਤੁਸੀਂ ਘਰੇ ਵਾਰ ਲਏ, ਮੈਂ ਤੁਹਾਨੂੰ ਬਾਹਰ ਕਿਉਂ ਨਾ ਕੱਢਿਆ ਉਦੀ? ਇੱਕੋ ਦੇਖ ਜੱਬਲ ਜਾ, ਨਾ ਚੱਜ ਦਾ ਨਾ ਹਾਲ ਦਾ। ਐਨੇ ਵਧੀਆ ਰਿਸ਼ਤੇ ਆਉਂਦੇ ਸੀ, ਉਹ ਤਾਂ ਕਹਿੰਦਾ ਮੈਂ ਲੈਂਦਾ ਨਹੀਂ, ਆ ਤੈਨੂੰ ਲਿਆਇਆ ਮਹਾਰਾਣੀ ਨੂੰ।
ਚੱਲ ਬੇਬੇ, ਲੋਕ ਤਾਂ ਬੋਲਦੇ ਰਹਿੰਦੇ ਨੇ, ਆਪਾਂ ਕਿਹੜਾ ਲੋਕਾਂ ਦਾ ਮੂੰਹ ਫੜ ਸਕਦੇ ਆਂਗੇ? ਲੋਕ ਤਾਂ ਬਥੇਰਾ ਕੁਝ ਕਹਿੰਦੇ ਨੇਗੇ, ਕਹੀ ਜਾਣ ਤੇ ਬੇਬੇ, ਤੂੰ ਐਵੇਂ ਨਾ ਫਿਕਰ ਕਰ।
ਲੋਕ ਸੱਚ ਕਹਿੰਦੇ ਨੇ, ਝੂਠ ਨਹੀਂ ਕਹਿੰਦੇ ਹੈਗੇ। ਭੱਜ ਕੇ ਵਿਆਹ ਕਰਾਉਣਾ ਜ਼ਰੂਰੀ ਸੀ?
ਚੱਲ ਬੇਬੇ, ਫਿਰ ਹੋ ਗਈ ਗਲਤੀ, ਹੁਣ ਇਹ ਗਲਤੀ ਦਾ ਹੱਲ ਵੀ ਨਹੀਂ ਹੈਗਾ ਕੋਈ?
ਹੱਲ ਤਾਂ ਹੈਗਾ, ਉਹਨਾਂ ਨੂੰ ਫੋਨ ਕਰਦੇ, ਕਹਿੰਦੇ ਸੰਧਾਰਾ ਦੇ ਕੇ ਜਾਓ ਭਾਈ ਮੇਰਾ।
ਬੇਬੇ ਤੈਨੂੰ ਪਤਾ
ਮੈਥੋਂ ਨਹੀਂ ਲੋਕਾਂ ਤੋਂ ਸੁਣੀਆਂ ਜਾਂਦੀਆਂ।
ਬੇਬੇ ਉਹ ਕਿਹੜਾ ਮੇਰੇ ਨਾਲ ਵਰਤਦੇ ਨੇਗੇ, ਤੁਹਾਨੂੰ ਪਤਾ ਤਾਂ ਹੈਗਾ ਸਾਰਿਆਂ ਨੂੰ।
ਵਰਤਣ ਤਾਂ ਤਾਂ ਜੇ ਉਹਨਾਂ ਦੀ ਰਾਏ ਨਾਲ ਆਈ ਹੁੰਦੀ। ਜਦੋਂ ਭੱਜ ਕੇ ਤਾਂ ਵਿਆਹ ਕਰਾਇਆ, ਵਰਤਣਗੇ ਕਿਉਂ ਉਹ ਅਗਲੇ?
ਚੱਲ ਕੋਈ ਨਹੀਂ ਬੇਬੇ, ਰੋਟੀ ਖਾ ਲਾ।
ਆ ਲੈ ਰੋਟੀ।
ਆਹ ਦੇਖ ਲੈ, ਬਾਹਰ ਵੀ ਖੁੱਲਾ ਸਪੱਟ ਸੱਟ ਰੱਖਿਆ ਗਾ। ਓਹੋ, ਗਰਮੀ ਵੀ ਬੜੀ ਹੈ ਯਾਰ।
ਆ ਆਉਂਦਾ ਮੁੰਡਾ ਜਾ, ਕਰਦੀ ਆਂ ਗੱਲ ਇਹਦੇ ਨਾਲ।
ਹਾਂ ਬੇਬੇ, ਖਾ ਲਈ ਰੋਟੀ?
ਆਹੋ, ਖਾ ਲਏ ਪਰੌਂਠੇ।
ਕੀ ਹੋ ਗਿਆ ਬੇਬੇ, ਐ ਬੋਲੀ ਜਾਨੀ ਆ?
ਹੋਣਾ ਕੀ ਸੀ, ਗੁਰਦੁਆਰੇ ਗਈ ਸੀ ਮੈਂ।
ਅੱਛਾ।
ਆ ਉੱਥੇ ਤੇਰੀ ਤਾਈ ਬਚਨ ਹੋਰੀਆਂ ਟੱਕਰੀਆਂ ਸੀ।
ਹੂੰ।
ਜਾਣ ਜਾਣ ਪੁੱਛਦੀਆਂ ਨੇ, ਆ ਤੇਰੀ ਬਹੂ ਦਾ ਸੰਧਾਰਾ ਕਦੋਂ ਆਊਗਾ? ਕੀ ਕਹਾਂ ਮੈਂ? ਉਹ ਫਲਾਨੀਆਂ ਦਾ ਸੰਧਾਰਾ ਆਇਆ, ਬਾਹਲਾ ਹੀ ਕੁਛ ਲੈ ਕੇ ਆਏ ਨੇ। ਫਲਾਨੀ ਦਾ ਸੰਧਾਰਾ ਆਇਆ, ਬਾਹਲਾ ਹੀ ਕੁਛ ਲੈ ਕੇ ਆਏ ਨੇ। ਮੈਂ ਕੀ ਕਹਾਂ ਅਗਲਿਆਂ ਨੂੰ?
ਉਹ ਬੇਬੇ, ਕਿਉਂ ਲੋਕਾਂ ਦੇ ਸੁਣੀ ਜਾਨੀ ਆ? ਉਹ ਕਿਲੋ ਬਿਸਕੁਟ ਨਾਲ ਨਾਲੇ ਆਪਾਂ ਨੂੰ ਕੀ ਹੋ ਜਾਊਗਾ? ਹੈਂ, ਜਾ ਕਢਾ ਲੈ, ਤੈਨੂੰ ਦੇ ਦਿੰਦਾ ਮੈਂ, ਪੈਸੇ ਦੇ ਦਿੰਦਾ, ਜਾ ਲਿਆ।
ਕਢਾਉਣ ਨਾਲ ਨਹੀਂ ਕੁਛ ਹੁੰਦਾ, ਕਿਲੋ ਬਿਸਕੁਟਾਂ ਦੀ ਗੱਲ ਨਹੀਂ ਹੁੰਦੀ ਹੈਗੀ। ਇਹ ਜਿਹੜੇ ਕਾਰ ਵਿਹਾਰ ਬਣੇ ਨੇ ਨਾ, ਉਹ ਰੀਤੀ ਰਿਵਾਜ ਲੋਕਾਂ ਦੇ, ਉਹ ਜ਼ਰੂਰੀ ਹੁੰਦੇ ਨੇ।
ਹੂੰ
ਅਗਲੀਆਂ ਆਸ ਰੱਖਦੀਆਂ ਨੇ ਵੀ ਫਲਾਨਿਆਂ ਦਾ ਸੰਧਾਰਾ ਆਊਗਾ, ਫੇਰ ਅਗਲਾ ਉਹ ਕੁੜੀ ਫਲਾਨੀ ਦੇ ਕੇ ਜਾਊਗੀ। ਉਹ ਵੰਡਦੀਆਂ ਨੇ ਜਿਹੜੇ, ਉਹ ਜਾਣ ਕੇ ਦੇ ਕੇ ਗਈ ਹੈ ਤੇਰੀ ਤਾਈ ਬਚਨੋਂ, ਬਾਟੀ ਭਰ ਕੇ ਬਿਸਕੁਟਾਂ ਦੀ ਦੇ ਕੇ ਗਈ ਹੈ, ਨਾਲੇ ਸੌ ਸੌ ਗੱਲ ਸੁਣਾ ਕੇ ਗਈ ਹੈ। ਕਹਿੰਦੀ ਸਾਡੀ ਬਹੂ ਦਾ ਤਾਂ ਸੰਧਾਰਾ ਬਾਹਲਾ ਹੀ ਕੁਛ ਲਿਆਏ ਨੇ ਉਹਦੇ ਪੇਕੇ, ਮੈਨੂੰ ਛੂਟ, ਫਲਾਨੀ ਨੂੰ ਛੂਟ, ਕੁੜੀਆਂ ਨੂੰ ਛੂਟ।
ਹੂੰ ਉਹ
ਦੱਸ ਮੈਂ ਉੱਥੇ ਨੀਵੀਂ ਪਾ ਕੇ ਬੈਠੀ ਰਹੀ, ਸੁਣੀ ਗਈ ਉਹਨਾਂ ਦੀਆਂ।
ਬੇਬੇ, ਕਿਸੇ ਦੇ ਪੈਸਿਆਂ ਤੇ ਕੀ ਐਸ ਕਰ ਲਾਂਗੇ, ਮੈਨੂੰ ਐਂ ਦੱਸ ਤੂੰ। ਦੱਸੀ।
ਆ ਤੇਰੀ ਤਾਈ ਬਚਨੋਂ ਨੇ ਨਾ ਕੱਲ ਪਰਸੋਂ ਮੁੰਡਾ ਵਿਆਹਿਆ, ਇੰਨਾ ਦਾਜ ਦਹੇਜ ਲੈ ਕੇ ਆਈ ਆ ਬਹੂ, ਤੇ ਨਾਲੇ ਐਸ਼ ਕਰਦੀ ਐ, ਡੱਕਾ ਕੰਮ ਦਾ ਨਹੀਂ ਤੋੜਦੀ। ਆ ਇੱਕ ਮੈਂ ਇੱਥੇ ਨਾਲੇ ਤਾਂ ਕੱਖ ਲੈ ਕੇ ਨਹੀਂ ਆਈ ਤੇ ਨਾਲੇ ਸਾਰਾ ਕਰਦੀਆਂ ਗੋਲਾ ਧੰਦਾ।
ਗੋਲੇ ਧੰਦੇ ਨੂੰ ਕੀ ਹੈਗਾ, ਤੁਸੀਂ ਨੌ ਸੱਸ ਮਿਲ ਕੇ ਕਰ ਲਿਆ ਕਰੋ ਕੰਮ, ਨਾਲੇ ਆਪਣੇ ਘਰ ਦਾ ਤਾਂ ਕੰਮ ਹੁੰਦਾ ਸਾਰਾ।
ਆ ਤੇਰੀ ਮਾਸੀ ਰਿਸ਼ਤਾ ਕਰਾਉਂਦੀ ਸੀ, ਉਹ ਲੈ ਲੈਂਦਾ, ਵਧੀਆ ਮੌਜ ਕਰਦੇ, ਨਾਲੇ ਇੰਨਾ ਦਾਜ ਦਹੇਜ ਦਿੰਦੇ, ਨਾਲੇ ਉਹ ਇੰਨੀ ਸੋਹਣੀ ਸੀ। ਹੈਂ, ਇਹ ਦੱਸ ਕਿਹੜਾ ਸੋਨੇ 'ਚ ਮੜੀ ਹੋਈ ਐ ਜਿਹੜੀ ਤੈਨੂੰ ਬਾਹਲੀ ਪਸੰਦ ਆ ਗਈ?
ਬਸ ਬੇਬੇ, ਤੂੰ ਤਾਂ ਪੁਰਾਣੀਆਂ ਗੱਲਾਂ ਛੇੜ ਕੇ ਬਹਿ ਜਾਂਦੀ ਆਪਦੀਆਂ।
ਮੇਰੀਆਂ ਤਾਂ ਪੁਰਾਣੀਆਂ ਨੇ, ਤੂੰ ਚੱਜ ਦੀਆਂ ਗੱਲਾਂ ਕਰ ਲਿਆ ਕਰ। ਨਾਲੇ ਵਧੀਆ ਕੋਈ ਇੱਜ਼ਤ ਨਾਲ ਵਿਆਹ ਕੇ ਲਿਆਉਂਦਾ, ਵਧੀਆ ਪਿੰਡ 'ਚ ਇੱਜ਼ਤ ਬਣਦੀ, ਠੁੱਕ ਬਣਦੀ ਆਪਣੀ।
ਚੱਲ ਬੇਬੇ, ਜਿਹੜੀ ਗੱਲ ਹੁਣ ਹੋ ਗਈ, ਹੁਣ ਹੱਲ ਵੀ ਕੀ ਹੈਗਾ, ਮੈਨੂੰ ਐਂ ਦੱਸ।
ਕੋਈ ਬਾਹਲਾ ਵੱਡੋ ਵਾਰ ਨਹੀਂ ਹੋ ਗਿਆ ਸੀ ਤੂੰ, ਇੰਨੇ ਰਿਸ਼ਤੇ ਆਉਂਦੇ ਸੀਗੇ।
ਆ ਜਿਹੜੀ ਤੂੰ ਮਾਸੀ ਦੀ ਗੱਲ ਕਰਦੀ ਹੈ ਨਾ, ਦੇਖ ਲੈ ਜਿਹੜਾ ਉਹਨੇ ਰਿਸ਼ਤਾ ਕਰਾਇਆ ਸੀ, ਪੂਰਾ ਕੰਮ ਨਹੀਂ ਕਰਦੀ ਉਹ, ਦੱਸ ਮੈਨੂੰ।
ਆਹੋ, ਉਹ ਤਾਂ ਭੋਰਾ ਕੰਮ ਨਹੀਂ ਕਰਦੀ ਹੈਗੀ, ਇਹ ਵਾਲਾ ਕੰਮ ਕਰਦੀ ਹੈਗੀ। ਲੱਗ ਕੇ ਛਿਪਕਲੀ ਵਰਗੀ ਜਨਾਨੀ ਦੇ ਮਗਰ, ਤੇ ਸਾਨੂੰ ਦੋਨਾਂ ਭੈਣਾਂ ਨੂੰ ਤੂੰ ਮਾੜੀਆਂ ਦੱਸਦਾ। ਮੈਨੂੰ ਨਹੀਂ ਪਤਾ, ਦਾਜ ਆਉਣਾ ਚਾਹੀਦਾ, ਨਾਲੇ ਸੰਧਾਰਾ ਆਵੇ, ਤੇ ਮੈਨੂੰ ਹੋਰ ਕੁਝ ਨਹੀਂ ਪਤਾ।
ਬਸ ਬੇਬੇ, ਹੁਣ ਜਿਹੜੀ ਗੱਲ ਹੋ ਗਈ, ਹੁਣ ਹੱਲ ਵੀ ਕੀ ਹੈਗਾ, ਮੈਨੂੰ ਐਂ ਦੱਸ।
ਹੱਲ ਤਾਂ ਹੈਗਾ ਹੈਗਾ, ਦਾਜ ਮੰਗਾ ਉਹਨਾਂ ਤੋਂ।
ਕੋਈ ਗੱਲ ਨਹੀਂ। ਬਸ ਬੇਬੇ, ਤੁਹਾਡੀ ਨਾ ਕਦੇ ਇੱਕ ਗੱਲ ਦੱਸਾਂ ਤੁਹਾਨੂੰ ਮੈਂ, ਤੁਹਾਡੀ ਆ ਨਾ ਜਿਹੜੀ ਦਾਜ ਦੀ ਭੁੱਖ ਆ, ਇਹ ਕਦੇ ਨਹੀਂ ਮਿਟ ਸਕਦੀ ਤੁਹਾਡੀ, ਜਿਹੜੇ ਤੁਸੀਂ ਲੱਗੇ ਰਹਿੰਦੇ ਹੋ ਨਾ ਦਾਜ ਦਾਜ ਦਾਜ। ਬਸ
ਆਹੋ, ਰੀਤੀ ਰਿਵਾਜਾਂ ਨੂੰ ਤਾਂ ਪਿੱਛੇ ਛੱਡ ਦਿਓ ਤੇ ਦਾਜ ਦਾ, ਸਾਡੀ ਦਾਜ ਦੀ ਭੁੱਖ ਹੋਏਗੀ। ਹੋਰ ਲੋਕਾਂ ਦੀਆਂ ਨੂੰਹਾਂ ਸਾਰਿਆਂ ਨੂੰ ਲੋਕਾਂ ਨੂੰ ਭੁੱਖ ਹੈਗੀ, ਜੱਗ ਦੁਨੀਆ ਦੀ ਕੋਈ ਲੈ ਕੇ ਆਉਂਦੀਆਂ ਨੇ, ਤੇਰੀ ਕੋਈ ਨਦੀਦੀ ਆਈ ਹੈ।
ਕਦੇ ਕੋਈ ਹੋਰ ਗੱਲ ਵੀ ਕਰ ਲਿਆ ਕਰ ਬੇਬੇ। ਦੁੱਖ ਸੁੱਖ ਕੀਤਾ ਕਦੇ ਤੂੰ ਮੈਨੂੰ ਐਂ ਦੱਸ, ਕੀਤਾ ਕਦੇ ਦੁੱਖ ਸੁੱਖ?
ਹੋਰ ਕੀ ਦੁੱਖ, ਹੋਰ ਕੀ ਦੁੱਖ ਸੁੱਖ ਕਰਾਂ?
ਦਾਜ ਦੀਆਂ ਗੱਲਾਂ ਕਰਦੀ ਰਹਿੰਦੀ ਆ ਤੂੰ ਤਾਂ।
ਅੱਜ ਤਾਂ ਸਾਰੇ ਲੋਕਾਂ ਤੋਂ ਤਾਨੇ ਮਿਹਣੇ ਸੁਣਨੇ ਜੋ ਪੈਂਦੇ ਨੇ ਮੈਨੂੰ, ਤੈਨੂੰ ਤਾਂ ਕੋਈ ਕਹਿੰਦਾ ਨਹੀਂ। ਮੈਨੂੰ ਜਨਾਨੀਆਂ ਬਾਹਰ ਨਹੀਂ ਨਿਕਲਣ ਦਿੰਦੀਆਂ।
ਬੇਬੇ, ਇੱਕ ਗੱਲ ਸੁਣ ਲੈ, ਨਾਲੇ ਘਰ 'ਚ ਨਾ ਕਲੇਸ਼ ਚੰਗਾ ਨਹੀਂ ਹੁੰਦਾ। ਹਾਂ।
ਮੈਨੂੰ ਕਲੇਸ਼ ਦਾ ਨਹੀਂ ਪਤਾ, ਮੈਥੋਂ ਭਾਈ ਲੋਕਾਂ ਦੇ ਤਾਨੇ ਮਿਹਣੇ ਤਾਂ ਮੈਥੋਂ ਤਾਂ ਸੁਣੇ ਨਹੀਂ ਜਾਂਦੇ।
ਚੱਲ ਠੀਕ ਆ ਬੇਬੇ, ਬਸ ਜਿਹੜੀ ਗੱਲ ਹੋ ਗਈ ਹਵਾ ਗਈ, ਜਿਹੜੀ ਗੱਲ ਹੋ ਗਈ ਹਵਾ ਗਈ, ਬਸ ਹੁਣ ਛੱਡ ਗੱਲ ਨੂੰ।
ਬਾਹਰ ਨਿਕਲਣਾ ਦੁੱਬਰ ਕਰਤਾ ਮੇਰਾ।
ਬਸ ਚੰਗਾ।
ਚੰਗਾ, ਉਹਨੂੰ ਨਾ ਕਹੀਂ ਕੁਛ।
ਕਿੱਥੋਂ ਲਿਆ ਕੇ ਮੱਥੇ ਮਾਰੀ ਹੈਗੀ, ਭੁੱਖ ਨੰਗ ਨਾ ਭੁੱਲਦੀ।
ਨੇਹਾ।
ਹਾਂਜੀ।
ਯਾਰ ਰੋਟੀ ਲਿਆ ਦੇ, ਭੁੱਖ ਬਹੁਤ ਲੱਗੀ।
ਹਾਂ, ਲਿਆਉਂਦੀ ਹਾਂ। ਨਾਲੇ ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਦੱਸ।
ਬੇਬੇ ਨੂੰ ਪਤਾ ਨਹੀਂ ਕੀ ਹੋ ਗਿਆ, ਜਦੋਂ ਸਵੇਰੇ ਗੁਰੂ ਘਰ ਗਈ ਆ ਉਹ ਤਾਂ ਚੰਗੀ ਭਲੀ ਸੀਗੀ, ਜਦੋਂ ਆਈ ਹੈਗੀ ਘਰੇ ਮੇਰੇ ਤਾਂ ਗਲ ਪੈ ਗਈ ਆਉਂਦੇ ਸਾਰੀ, ਕਹਿੰਦੀ ਆ ਕਿ ਦਾਜ ਲੈ ਕੇ ਆ ਤੂੰ, ਸੰਧਾਰਾ ਨਹੀਂ ਆਇਆ ਤੇਰਾ। ਹੁਣ ਬੇਬੇ ਨੂੰ ਵੀ ਤਾਂ ਪਤਾ ਹੀ ਆ ਵੀ ਆਪਾਂ ਵਿਆਹ ਕਿਵੇਂ ਕਰਾਇਆਗਾ, ਬੇਬੇ ਦੇ ਮੂੰਹੋਂ ਨਾ ਆਹ ਗੱਲਾਂ ਜਮਾਂ ਵਧੀਆ ਨਹੀਂ ਲੱਗਦੀਆਂ ਹੈਗੀਆਂ।
ਚੱਲ ਕੋਈ ਗੱਲ ਨਹੀਂ ਯਾਰ, ਤੈਨੂੰ ਪਤਾ ਤਾਂ ਹੈਗਾ ਬੇਬੇ ਦੇ ਸੁਭਾਅ ਦਾ।
ਲੈ ਦੱਸ, ਤੁਸੀਂ ਵੀ ਨਹੀਂ ਮੇਰੀ ਗੱਲ ਸੁਣਦੇ ਹੈਗੇ। ਤੁਸੀਂ ਇੱਕ ਵਾਰ ਬੇਬੇ ਨੂੰ ਕਹਿ ਤਾਂ ਸਕਦੇ ਹੋ ਨਾ ਵੀ ਐਂ ਕਿਉਂ ਕਹਿ ਰਹੇ ਹੋਗੇ ਤੁਸੀਂ।
ਚੱਲ ਕੋਈ ਗੱਲ ਨਹੀਂ ਯਾਰ, ਫਿਰ ਕੀ ਹੋ ਗਿਆ ਯਾਰ, ਤੈਨੂੰ ਪਤਾ ਹੀ ਹੈ।
ਲੈ ਦੱਸ, ਫਿਰ ਕੀ ਹੋ ਗਿਆ, ਤੁਸੀਂ ਤਾਂ ਕਹਿਤਾ। ਪਤਾ ਬੇਬੇ ਨੇ ਅੱਜ ਮੈਨੂੰ ਕਿੰਨਾ ਕੁਝ ਸੁਣਾਇਆਗਾ, ਆਖੇ ਮੈਨੂੰ ਸ਼ਰੀਕ ਐਂ ਕਹਿੰਦੇ ਨੇ, ਮੈਨੂੰ ਬੁੜੀਆਂ ਘਰੋਂ ਬਾਹਰ ਨਹੀਂ ਨਿਕਲਣ ਦਿੰਦੀਆਂ ਹੈਗੀਆਂ। ਐਂ ਥੋੜੀ ਹੁੰਦਾਗਾ। ਨਾਲੇ ਬੇਬੇ ਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਆਪਣਾ ਵਿਆਹ ਹੋਇਆ ਕਿ ਆਪਾਂ ਕਿਵੇਂ ਵਿਆਹ ਕਰਾਇਆਗਾ।
ਚੱਲ ਕੋਈ ਨਹੀਂ ਯਾਰ, ਰਲ ਮਿਲ ਕੇ ਰਿਹਾ ਕਰੋ ਯਾਰ, ਆਪਾਂ ਹੀ ਤਾਂ ਇਸ ਘਰ 'ਚ ਰਹਿਣਾ ਗਾ।
ਮੈਂ ਤਾਂ ਰਲ ਮਿਲ ਕੇ ਰਹਿੰਦੀ ਆ, ਪਰ ਬੇਬੇ ਨੂੰ ਹੁਣ ਕੌਣ ਸਮਝਾਵੇ? ਬੇਬੇ ਤਾਂ ਕਹਿ ਦਿੰਦੀ ਆ, ਤੁਸੀਂ ਤਾਂ ਜਵਾਕ ਹੋਗੇ, ਤੁਸੀਂ ਸਮਝਾਓਗੇ ਮੈਨੂੰ।
ਕਲੇਸ਼ ਚੰਗਾ ਨਹੀਂ ਹੁੰਦਾ ਯਾਰ ਹਰ ਵਾਰ, ਬਸ ਰਹਿਣ ਦੇ।
ਮੈਂ ਤਾਂ ਕਲੇਸ਼ ਕਰਦੀ ਨਹੀਂ ਹੈਗੀ, ਤੁਸੀਂ ਇਹ ਗੱਲ ਨਾ ਬੇਬੇ ਨੂੰ ਸਮਝਾਓ।
ਚੱਲ ਕੋਈ ਗੱਲ ਨਹੀਂ ਯਾਰ, ਕਰਦਾ ਮੈਂ।
ਚੱਲ ਲਿਆ ਦਿੰਦੀ ਹਾਂ ਰੋਟੀ ਮੈਂ।
ਹੁਣ ਇਹਨੂੰ ਕਿਵੇਂ ਦੱਸਾਂ ਵੀ ਬੇਬੇ ਦਾਜ ਵਾਸਤੇ ਕਹੀ ਜਾਂਦੀ ਹੈ, ਨਾਲੇ ਕਹਿੰਦੀ ਹੈਗੀ ਵੀ ਸੰਧਾਰਾ ਨਹੀਂ ਲੈ ਕੇ ਆਈ। ਜੇ ਇਹਨੂੰ ਦੱਸੂਗਾ ਤਾਂ ਐਵੇਂ ਟੈਨਸ਼ਨ ਪਾ ਕੇ ਬਹਿ ਜੂ। ਹੁਣ ਇਹ ਤਾਂ ਸਾਰਾ ਕੁਝ ਛੱਡ ਕੇ ਮੇਰੇ ਖਾਤਰ ਰਹਿੰਦੀ ਹੈਗੀ, ਹੁਣ ਕੀ ਫਾਇਦਾ ਫਿਰ? ਬਾਕੀ ਰੱਬ ਤੇ ਛੱਡ ਦਿੰਦੇ।
ਦੁੱਧ ਤਾਂ ਰਿੜਕਿਆ ਗਿਆ। ਵੇ ਮੁੰਡੇ।
ਹਾਂ ਬੇਬੇ।
ਕਰੀ ਤਾਂ ਉਹਦੇ ਨਾਲ ਗੱਲ।
ਕਿਹੜੀ ਗੱਲ ਬੇਬੇ?
ਆ ਸੰਧਾਰੇ ਦੀ, ਹੋਰ ਕਿਹੜੀ?
ਸੰਧਾਰਾ ਸੰਧਾਰਾ ਸੰਧਾਰਾ, ਆ ਕੀ ਲਾਈ ਰੱਖਦੀ ਆ ਬੇਬੇ? ਕੋਈ ਹੋਰ ਗੱਲ ਹੈਗੀ ਆ ਤੇਰੇ ਕੋਲ? ਦੱਸੀ ਮੈਨੂੰ।
ਮੇਰੇ ਕੋਲ ਹੋਰ ਕੋਈ ਗੱਲ ਨਹੀਂ, ਮੈਨੂੰ ਸੰਧਾਰਾ ਚਾਹੀਦਾ ਤੇ ਚਾਹੀਦਾ।
ਜਦੋਂ ਦੀ ਤੈਨੂੰ ਨਾ ਆ ਤਾਈ ਨੇ ਉਂਗਲ ਲਾਈ ਹੈਗੀ, ਸਾਰੇ ਕਾਹੇ ਦੀ ਜੜ ਉਹੀ ਆ, ਉਸੇ ਦੇ ਉਂਗਲਾਂ ਤੇ ਚੜੀ ਆ ਤੂੰ। ਨਾ ਤੂੰ ਹੁਣ ਐ ਚਾਹੁੰਦੀ ਆ ਵੀ ਨੇਹਾ ਦਾ ਹੁਣ ਮੈਂ ਜੁੱਲੀ ਬਿਸਤਰਾ ਚੱਕਾਂ ਤੇ ਉਹਨੂੰ ਆਪਦੇ ਘਰੇ ਭੇਜਦਾ ਸੰਧਾਰੇ ਕਰਕੇ? ਦੱਸੀ ਮੈਨੂੰ, ਇਹ ਤਾਂ ਤੂੰ ਭੁੱਲ ਜਾ।
ਸੰਧਾਰਾ ਤਾਂ ਆਊਗਾ ਤਾਂ ਆਊਗਾ ਹੀ।
ਉਹ ਕਿਉਂ ਬੇਬੇ, ਤੈਨੂੰ 200 ਰੁਪਏ ਦੀ ਨਾ ਤੈਨੂੰ ਮੈਂ ਚੀਜ਼ ਲਿਆ ਦਿੰਦਾ ਗਾ, ਕਿਉਂ ਬੋਲੀ ਜਾਂਦੀ?
ਗੱਲ 200 ਰੁਪਏ ਦੀ ਨਹੀਂ, ਗੱਲ ਰੀਤੀ ਰਿਵਾਜਾਂ ਦੀ ਹੈ। ਆ ਤੇਰੇ 200 ਤੋਂ ਜ਼ਿਆਦਾ ਆ ਗਿਆ ਸੱਚ, ਮੇਰੇ ਭਤੀਜੇ ਨੇ ਵੀ ਆਉਣਾ ਸੀ, ਉਹਨੂੰ ਵੀ ਪੁੱਛਦੀ ਆ ਅੱਜ ਆਊਗਾ ਕਿ ਕੱਲ ਨੂੰ।
ਚੱਲ ਕੋਈ ਨਹੀਂ, ਆ ਜਾਂਦੇ ਫਿਰ, ਕਿਉਂ ਰੌਲਾ ਪਾਇਆ? ਉਹ ਜੀ ਖਾਲੀ ਜਿਹੜਾ ਕੋਈ ਖਾਣਾ ਤੈਨੂੰ।
ਗੱਲਾਂ ਦੇਖ ਕਰਦਾ। ਲੈ, ਉਹਨੂੰ ਤਾਂ ਮੈਂ ਪੁੱਛਾਂ ਫੋਨ ਕਰਕੇ, ਉਹਨੇ ਮੁੜ ਕੇ ਦੱਸਿਆ ਹੀ ਨਹੀਂ। ਕਹਿੰਦਾ ਸੀ ਮੈਂ ਆਉਂਗਾ ਭੂਆ। ਚੱਲ ਫੋਨ ਕਰਕੇ ਪੁੱਛਦੀ ਹਾਂ ਵੀ ਅੱਜ ਆਊਗਾ ਕਿ ਕੱਲ੍ਹ ਨੂੰ। ਅਸਲ ਵਿੱਚ ਤਾਂ ਆ ਹੀ ਜਾਊਗਾ ਉਹ। ਚੱਲ ਫੋਨ ਕਰਕੇ ਤਾਂ ਪੁੱਛ ਹੀ ਲਵਾਂ ਨਾ, ਖੈਰ ਸੁੱਖ ਦਾ ਪਤਾ ਲੱਗ ਜੂ। ਆ ਪਿਆ ਫੋਨ, ਪਹਿਲਾਂ ਪ੍ਰੀਤ ਨੂੰ ਫੋਨ ਲਾਵਾਂ। ਹੈਲੋ, ਹਾਂ ਪੁੱਤ ਪ੍ਰੀਤ, ਕਿਵੇਂ ਐ? ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਹੋਰ ਸਾਰੇ ਘਰੇ ਠੀਕ ਠਾਕ ਨੇ? ਤੇਰੀ ਬੀਬੀ ਠੀਕ ਹੈ? ਅੱਛਾ ਠੀਕ, ਹਾਂ ਸਾਰੇ ਠੀਕ ਨੇ ਪੁੱਤ ਇੱਥੇ ਤਾਂ। ਤੇ ਉਹ ਐਂ ਪੁੱਛਦੀ ਸੀ ਮੈਂ ਕਿਹਾ ਤੂੰ ਆਉਣ ਨੂੰ ਕਹਿੰਦਾ ਸੀਗਾ, ਅੱਜ ਆਵੇਂਗਾ ਕਿ ਕੱਲ੍ਹ ਨੂੰ? ਅੱਛਾ, ਤਿਆਰ ਹੋ ਜਾਣਾ, ਅੱਜ ਹੀ ਆਵੇਂਗਾ। ਚੱਲ ਠੀਕ ਹੈ ਪੁੱਤ, ਮੈਂ ਤਾਂ ਹਾਂ ਹੀ ਪੁੱਛਦੀ ਸੀਗੀ। ਹਾਂ ਚੰਗਾ ਪੁੱਤ, ਆ ਜਾ ਫਿਰ, ਟਾਈਮ ਨਾਲ ਹੀ ਆ ਜੀ। ਠੀਕ ਹੈ ਪੁੱਤ, ਚੰਗਾ ਠੀਕ। ਲੈ, ਮੇਰਾ ਭਤੀਜਾ ਤਾਂ ਪਹਿਲਾਂ ਹੀ ਤਿਆਰ ਹੋ ਜਾਂਦਾ ਸੀ, ਆਉਂਦਾ ਹੀ ਹੋਊਗਾ, ਹੈਂ, ਤੁਰਨ ਵਾਲਾ ਹੈਗਾ। ਠੀਕ ਹੈ, ਮੇਰਾ ਤਾਂ ਹਜੇ ਵੀ ਸੰਧਾਰਾ ਆਉਂਦਾ ਹੈਗਾ। ਜਿੱਦਾਂ ਦਾ ਮੇਰਾ ਭਰਾ ਹੋ ਗਿਆ ਹੈਗਾ, ਉਦੋਂ ਮੁੜ ਕੇ ਮੇਰਾ ਭਤੀਜਾ ਵੀ ਨਹੀਂ ਮੈਨੂੰ ਭੁੱਲਦਾ। ਮੇਰੀ ਭਰਜਾਈ ਤਾਂ ਪਹਿਲੀਆਂ 'ਚ ਤਿਆਰ ਕਰ ਦਿੰਦੀ ਹੈ ਸਾਰਾ ਸਮਾਨ। ਚੱਲ ਦੱਸਦੀ ਹਾਂ ਉਹਨੂੰ ਵੀ ਮੇਰਾ ਤਾਂ ਭਤੀਜਾ ਆਊਗਾ। ਕੁੜੇ ਕੀ ਕਰੀ ਜਾਂਦੀ ਐ?
ਬੇਬੇ, ਭਾਂਡੇ ਮਾਂਜਦੀ ਸੀ।
ਦਾਲ ਪਾਣੀ ਹੈਗਾ ਕੋਈ ਬਣਿਆ ਹੋਇਆ? ਨਹੀਂ ਬਣਾ ਲੈ, ਮੇਰਾ ਭਤੀਜਾ ਆਉਂਦਾ ਸੰਧਾਰਾ ਲੈ ਕੇ, ਉਹਨੂੰ ਨਾ ਰੋਟੀ ਖਵਾ ਦੀ ਚੱਜ ਦੀ ਵਧੀਆ ਬਣਾ ਕੇ।
ਹਾਂ ਹਾਂ ਬੇਬੇ, ਬਣਾ ਲੈਂਦੀ ਹਾਂ, ਕੋਈ ਨਹੀਂ।
ਹਾਂ, ਤੇ ਉਹ ਦੇਸੀ ਘਿਓ ਪਾ ਕੇ ਨਾ ਨਾਲੇ ਸ਼ੱਕਰ ਪਾ ਦੀ ਉਹਨੂੰ।
ਕੋਈ ਨਹੀਂ।
ਹਾਂ, ਮੈਂ ਤਾਂ ਅੱਜ ਤਾਈਂ ਨਾ ਕਦੇ ਉਹ ਮਿੱਠੇ ਤੋਂ ਬਿਨਾਂ ਰੋਟੀ ਪਾਈ ਨਹੀਂ, ਉਹਨਾਂ ਨੂੰ ਖਵਾਈ ਨਹੀਂ ਕਦੇ ਵੀ।
ਲੈ ਬੇਬੇ, ਇਹ ਕਹਿਣ ਵਾਲੀ ਗੱਲ ਥੋੜੀ ਸੀ। ਕੋਈ ਨਹੀਂ, ਮੈਂ ਆਪੇ ਖਵਾ ਦੂੰਗੀ ਰੋਟੀ ਤਾਂ।
ਹਾਂ, ਉਹ ਤਾਂ ਡੱਬੇ 'ਚ ਪਈ ਆ ਸ਼ੱਕਰ ਤੇ ਦੇਸੀ ਘਿਓ ਕੱਢਣੀ, ਵਧੀਆ ਰੋਟੀ ਬਣਾ ਕੇ ਖਵਾਈ ਉਹਨੂੰ।
ਕੋਈ ਨਹੀਂ, ਕੋਈ ਨਹੀਂ।
ਹੋਰ ਹੁਣ ਸੰਧਾਰਾ ਲੈ ਕੇ ਆਊਗਾ ਮੇਰਾ ਭਤੀਜਾ, ਉਹੀ ਨਹੀਂ ਆਉਂਦਾ।
ਲੈ ਦੱਸ, ਚੱਲ ਮੈਨੂੰ ਹੁਣ ਤੁਸੀਂ ਦੱਸ ਤਾਂ ਦਿੱਤਾ ਵੀ ਸੰਧਾਰਾ ਲੈ ਕੇ ਆਉਂਦੇ ਆ, ਬਾਰ-ਬਾਰ ਇਹ ਗੱਲ ਕਹਿਣ ਦੀ ਕੀ ਲੋੜ ਸੀ? ਮੈਨੂੰ ਪਤਾ ਹੈ ਸਾਰੀ ਗਲਤੀ ਹੋਈ ਮੇਰੀ ਆ। ਜੇ ਮੈਂ ਭੱਜ ਕੇ ਵਿਆਹ ਨਾ ਨਾ ਕਰਾਉਂਦੀ ਤਾਂ ਅੱਜ ਮੈਨੂੰ ਆਪਦੀ ਸੱਸ ਤੋਂ ਨਾ ਇਹ ਤਾਨੇ ਨਾ ਸੁਣਨੇ ਪੈਂਦੇ।
ਮੈਂ ਮੁੰਡਿਆ, ਕੀ ਕਰਦਾ ਹੈ?
ਕੁਛ ਨਹੀਂ ਬੇਬੇ, ਆਹ ਮੈਂ ਸਾਨੂੰ ਕੱਖ ਜੇ ਪਾਉਂਦਾ ਸੀਗਾ ਤੇ ਉਸ ਤੋਂ ਬਾਅਦ ਨਾ ਮੈਂ ਖੇਤ ਜਾਂਦਾ ਸੀਗਾ, ਉਹ ਪਾਣੀ ਛੱਡਣਾਗਾ, ਲਾਈਟ ਆ ਗਈ।
ਆ ਖੇਤ ਜਾਣ ਨੂੰ ਤਾਂ ਤੂੰ ਰਹਿਣ ਦੇ ਅੱਜ।
ਕਿਉਂ ਬੇਬੇ?
ਉਹ ਪ੍ਰੀਤ ਆਉਂਦਾ, ਜਾ ਕੇ ਨਾ ਦੁਕਾਨ ਤੋਂ ਨਾਲੇ ਤਾਂ ਠੰਡੇ ਦੀ ਬੋਤਲ ਫੜ ਲਿਆ ਤੇ ਨਾਲੇ ਕੋਈ ਬਿਸਕੁਟ ਭੁਜੀਆ ਲੈ ਆਈ।
ਲੈ ਬੇਬੇ, ਰੋਜ਼ ਤਾਂ ਪ੍ਰੀਤ ਆਉਂਦਾ ਵਾ ਘਰੇ, ਕਿੱਡੀ ਗੱਲ ਹੈਗੀ, ਕੋਈ ਗੱਲ ਨਹੀਂ।
ਵੇ ਕੋਈ ਗੱਲ ਕਾਹਤੋਂ ਨਹੀਂ, ਮੇਰਾ ਭਤੀਜਾ ਮਸਾਂ ਇੰਨੇ ਚਿਰ ਤੋਂ ਆਊਗਾ ਸੰਧਾਰਾ ਲੈ ਕੇ। ਤੂੰ ਕੋਈ ਗੱਲ ਨੀ, ਉਹਨੂੰ ਰੁੱਖੀ ਰੋਟੀ ਖਵਾ ਦੂੰਗੀ ਮੈਂ।
ਬੇਬੇ, ਗੱਲ ਸੁਣ ਮੇਰੀ ਨਾ, ਤੂੰ ਹੁਣ ਨੇਹਾ ਨੂੰ ਸੁਣਾਉਣੀ ਹੈਗੀ, ਮੈਨੂੰ ਐਂ ਦੱਸ ਫਿਰ ਕੀ ਹੋ ਗਿਆ ਜੇ ਉਹਦੇ ਪੇਕੇ ਨਹੀਂ ਹੈਗੇ ਗੇ? ਤੂੰ ਉਹਨੂੰ ਸੁਣਾਉਣੀ ਹੈਗੀ।
ਨਾ ਉਹਦੇ ਤਾਂ ਕੋਈ ਨਹੀਂ ਹੈਗਾ ਆਉਣ ਵਾਲਾ, ਤੂੰ ਮੇਰੇ ਪੇਕਿਆਂ ਨਾਲ ਤਾਂ ਮੈਨੂੰ ਵਰਤ ਲੈਣ ਦੇ। ਜੇ ਉਹ ਆਉਂਦੇ ਨੇ ਤਾਂ ਤੈਨੂੰ ਉਹ ਜਰੇ ਨਹੀਂ ਜਾਂਦੇ ਤੇਥੋਂ।
ਬੇਬੇ, ਤੂੰ ਸਾਰੀ ਦਿਹਾੜੀ ਨਾ ਪੇਕੇ ਪੇਕੇ ਨਾ ਕਰਦੀ ਰਿਹਾ ਕਰ, ਠੀਕ ਹੈ?
ਜਦੋਂ ਮੇਰੇ ਪੇਕੇ ਨੇ ਤੇ ਪੇਕੇ ਪੇਕੇ ਤਾਂ ਮੈਂ ਕਰੂੰਗੀ ਹੋਈ, ਜਦੋਂ ਮੇਰੇ ਪੇਕੇ ਆਉਂਦੇ ਨਹੀਂ। ਸੋਨੂੰ ਕਾਹਦੀ ਜਲਸੀ ਹੈ ਜਦੋਂ ਤੁਹਾਡੇ ਆਉਂਦੇ ਨਹੀਂ ਕੋਈ?
ਚੱਲ ਕੋਈ ਗੱਲ ਨਹੀਂ ਬੇਬੇ।
ਠੰਡੇ ਦੀ ਬੋਤਲ ਫੜ ਲਈ ਨਾਲੇ।
ਉਹ ਫੜ ਲਿਆਉਂਗਾ, ਕੋਈ ਨਾ।
ਗਰਮੀ ਬਹੁਤ ਆ। ਭੂਆ ਵੀ ਦਿੱਤੀ ਆ।
ਨੀ ਮੈਂ ਸਦਕੇ ਜਾਵਾਂ ਮੇਰਾ ਭਤੀਜਾ।
ਹੋਰ ਭੂਆ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਸਤਿ ਸ੍ਰੀ ਅਕਾਲ। ਦੱਸ ਕਿੰਨੀ ਗਰਮੀ ਚ ਮੁੜਕਾ ਮੁੜਕੀ ਹੋਇਆ ਹੁੰਦਾ। ਬਹਿ ਜਾ ਇੱਥੇ।
ਹੋਰ ਭੂਆ, ਹੋਰ ਠੀਕ ਹੈ ਭੂਆ?
ਨੇਹਾ, ਪਾਣੀ ਲੈ ਕੇ ਆ ਭਾਈ, ਮੁੰਡਾ ਆਏਗਾ।
ਭੂਆ, ਗਰਮੀ ਬਹੁਤ ਹੈ।
ਹੋਰ ਬੜੀ ਗਰਮੀ ਹੈ ਪੁੱਤ। ਹੋਰ ਸਾਰੇ ਠੀਕ ਠਾਕ ਸੀਗੇ?
ਹਾਂ ਹਾਂ, ਠੀਕ ਹੈ, ਵਧੀਆ ਭੂਆ, ਤੂੰ ਦੱਸ, ਤੂੰ ਠੀਕ ਹੈ? ਬਚੀ ਹੈ ਗਰਮੀ ਤੋਂ?
ਹਾਂ ਪੁੱਤ, ਹਾਂ ਹਜੇ ਤੱਕ ਤਾਂ ਬਚੇ ਆ ਪੁੱਤ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਭਾਬੀ। ਹੋਰ ਭਾਬੀ, ਠੀਕ ਹੈ?
ਹਾਂਜੀ, ਵਧੀਆ।
ਹੋਰ ਤੇਰੀ ਮੰਮੀ ਦਾ ਗੋਡਾ ਦੁਖਦਾ ਸੀ, ਠੀਕ ਹੈ ਹੁਣ?
ਉਹ ਠੀਕ ਆ ਬੇਬੇ, ਬਸ ਤੈਨੂੰ ਪਤਾ ਮਾਨਸਾ ਤੋਂ ਦਵਾਈ ਲਿਆਂਦੀ ਸੀਗੀ, ਹੁਣ ਤਾਂ ਫਰਕ ਪੈ ਗਿਆ।
ਅੱਛਾ, ਚੱਲ ਵਧੀਆ, ਦਵਾਈ ਵਧੀਆ ਦਵਾ ਦਿਆ ਕਰ ਉਹਨੂੰ ਚੱਜ ਦੀ।
ਹੂੰ। ਉਹ ਵਧੀਆ ਦਵਾਈ ਆ, ਉਹ ਖਾਣ ਕੋਲੇ ਲੈ ਕੇ ਗਏ ਸੀਗੇ, ਉਹ ਵਧੀਆ ਦਿੰਦਾ ਗਾ ਦਵਾਈ।
ਅੱਛਾ, ਹਾਂ ਉਹ ਤਾਂ ਬਾਹਲੀ ਵਧੀਆ ਦਵਾਈ ਦਿੰਦਾ, ਮੈਨੂੰ ਵੀ ਦੱਸਿਆ ਸੀ ਕਿਸੇ ਨੇ।
ਹੂੰ। ਹੋਰ
ਚੱਲ ਬੇਬੇ, ਮੈਂ ਚਾਹ ਬਣਾਉਂਦੀ
ਆ ਠੰਡਾ ਲੈ ਉਹ ਮੁੰਡਾ ਪਹਿਲਾਂ ਉਹ ਲਿਆ ਦੇ।
ਹਾਂ।
ਹੋਰ ਬੇਬੇ, ਉਹ ਮੰਮੀ ਤਾਂ ਕਿੰਨੇ ਦਿਨਾਂ ਦੀ ਕਹੀ ਜਾਂਦੀ ਸੀ, ਮੈਂ ਵੀ ਨਾ ਤੈਨੂੰ ਪਤਾ ਕੱਲ੍ਹ ਪਰਸੋਂ ਮੀਂਹ ਜਿਹਾ ਆ ਗਿਆ, ਦੋ ਦਿਨ ਮੀਂਹ ਜਿਹਾ ਨਹੀਂ ਹਟਿਆ ਹੈਗਾ, ਮੈਂ ਚੱਲ ਫੇਰ ਹੀ ਜਾ ਕੇ ਆਉਂਗਾ ਮੈਂ।
ਅੱਛਾ, ਹਾਂ ਹੋਰ ਮੈਂ ਵੀ ਕਿਹਾ ਸੀ ਇਹਨਾਂ ਨੂੰ, ਮੈਂ ਆਖਿਆ ਵੀ ਕੋਈ ਕੰਮ ਹੋ ਗਿਆ ਹੋਊਗਾ। ਨਹੀਂ
ਲੈ ਛੋਟਾ ਵੀ ਆ ਗਿਆ। ਹੋਰ ਠੀਕ ਹੈ ਬਾਈ? ਵਧੀਆ, ਠੀਕ ਆ, ਵਧੀਆ।
ਬਾਈ
ਹੋਰ ਠੀਕ ਹੈ ਘਰੇ ਸਭ ਵਧੀਆ?
ਹਾਂ ਹਾਂ, ਠੀਕ ਆ, ਵਧੀਆ ਬਈ। ਤੂੰ ਦੱਸ, ਹੋਰ ਠੀਕ ਹੈ? ਖੇਤੀਬਾੜੀ ਕਿਵੇਂ ਆ?
ਬਹੁਤ ਵਧੀਆ ਜੀ।
ਚੱਲ ਵਧੀਆ ਚਾਹੀਦਾ।
ਹੋਰ ਆਪਣੇ ਠੀਕ ਹੈ, ਵਧੀਆ ਖੇਤੀਬਾੜੀ?
ਹਾਂ ਹਾਂ, ਠੀਕ ਆ, ਠੀਕ ਆ ਬਿਲਕੁਲ ਵਧੀਆ ਬਸ।
ਅੱਛਾ।
ਝੋਨਾ ਵਧੀਆ ਖੜਾ ਗਾ।
ਹਾਂ।
ਥੋੜ੍ਹਾ ਜਿਹਾ ਰਹਿ ਗਿਆ ਲਾਉਣ ਵਾਲਾ ਆਪਣਾ, ਸਾਉਣ ਵਾਲਾ।
ਹਾਂ ਹਾਂ।
ਬਾਕੀ ਤਾਂ ਸਾਰਾ ਲਾਈ ਪਿਆ ਗਾ।
ਤੇ ਮੀਂਹ ਵਧੀਆ?
ਹਾਂ, ਮੀਂਹ ਵਧੀਆ ਹੈਗਾ, ਤਾਂਹੀਓ 2 ਦਿਨ ਆਇਆ ਨਹੀਂ ਗਿਆ, ਨਹੀਂ ਪਹਿਲਾਂ ਆਉਣਾ ਸੀਗਾ।
ਹਾਂ, ਚੱਲ ਕੋਈ ਨਹੀਂ ਪੁੱਤ।
ਬੇਬੇ ਕਹਿੰਦੀ ਹੁਣ ਸਾਉਣ ਢਲਦਾ ਜਾਂਦਾ ਗਾ।
ਹੋਰ?
ਉਹ ਨਾਲੇ ਬਾਪੂ ਨੇ ਕਿਹਾ ਸੀ ਵੀ ਕਿਤੇ ਤਿਉਹਾਰ ਤੇ ਉੱਕੇ ਆਉਣਾ ਮੇਰੇ ਜਾਣ ਮਗਰੋਂ, ਹੈਂ ਸਮਾਨ ਪਹੁੰਚਾਉਂਦੇ ਰਹੋ।
ਹਾਂ, ਚੱਲ ਭਾਈ ਵਧੀਆ, ਜਿਉਂਦਾ ਵਸਦਾ ਰਹਿ, ਹੈਂ, ਬਾਹਲੀ ਵੱਡੀ ਲੰਮੀ ਉਮਰ ਕਰੇ ਤੇਰੀ ਪਰਮਾਤਮਾ, ਜਿਹੜਾ ਤੂੰ ਹਜੇ ਤੱਕ ਵੀ ਮੈਨੂੰ ਯਾਦ ਰੱਖਦਾ ਹੈਗਾ।
ਹੂੰ।
ਐਡੀ ਵੱਡੀ ਉਮਰ ਹੋ ਗਈ ਮੇਰੀ।
ਚੱਲ ਕੋਈ ਨਾ ਬੇਬੇ। ਤੇ ਭਾਬੀ ਦਾ ਨਹੀਂ ਆਉਂਦਾ ਸੰਧਾਰਾ?
ਭਾਬੀ ਦੇ ਸੰਧਾਰੇ ਦਾ ਪੁੱਤ ਪਤਾ ਹੀ ਆ ਤੈਨੂੰ, ਫਿਰ ਭਾਬੀ ਦਾ ਸੰਧਾਰਾ ਕਿੱਥੋਂ ਆਊਗਾ? ਜੇ ਉਹਨਾਂ ਦੀ ਰਾਏ ਨਾਲ ਆਈ ਹੁੰਦੀ ਤਾਂ ਸੰਧਾਰਾ ਆਉਂਦਾ। ਮਰਜ਼ੀ ਨਾਲ ਤਾਂ ਵਿਆਹ ਕਰਾਇਆ ਇਹਨਾਂ ਨੇ, ਉੱਤੋਂ ਦੀ ਹੋ ਕੇ ਉਹਨਾਂ ਤੋਂ ਸੰਧਾਰਾ ਲੈ ਕੇ ਕਿੱਥੋਂ ਆ ਜਾਣਗੇ ਉਹ?
ਗੱਲ ਤਾਂ ਤੇਰੀ ਵੀ ਠੀਕ ਆ ਭੂਆ, ਹੁਣ ਘਰੋਂ ਤਾਂ ਨਿਕਲ ਕੇ ਆਈ ਆ, ਉੱਥੇ ਵੀ ਕੀ ਆਸ ਰੱਖਣੀ ਆ ਹੁਣ ਇਹਨੇ। ਹੋਰ ਦੱਸ ਭੂਆ।
ਮੈਂ ਤਾਂ ਵਧੀਆ ਪੁੱਤ, ਬਸ ਆਹੀ ਹੈ ਲੋਕਾਂ ਦੇ ਤਾਨੇ ਮਿਹਣੇ ਸੁਣੀ ਜਾਂਦੀ ਹਾਂ ਸਾਰਾ ਦਿਨ। ਉਹ ਬਾਹਰ ਨਹੀਂ ਨਿਕਲਣ ਦਿੰਦੀਆਂ ਜਨਾਨੀਆਂ, ਜਦੋਂ ਵੀ ਬਾਹਰ ਨਿਕਲਦੀਆਂ ਉਹਦੀ ਸੰਧਾਰਿਆਂ ਦੀਆਂ ਗੱਲਾਂ ਚਲਾਉਂਦੀਆਂ ਨੇ। ਆ ਸੋਡੀ ਬਹੂ ਦਾ ਸੰਧਾਰਾ ਕਿੱਦੇ ਆਊਗਾ? ਮੈਂ ਤਾਂ ਅੰਦਰ ਹੀ ਬੈਠੀ ਹਾਂ।
ਉਹ ਚੱਲ ਕੋਈ ਨਾ ਭੂਆ, ਲੋਕਾਂ ਦੇ ਕੀ ਆ, ਤੂੰ ਐਵੇਂ ਦਿਲ ਤੇ ਨਾ ਲਾਇਆ ਕਰ, ਲੋਕਾਂ ਦਾ ਤਾਂ ਕੰਮ ਹੈ ਕਹਿਣਾ।
ਵੇ ਪੁੱਤ, ਕਿੰਨਾ ਕੁ ਚਿਰ ਸੁਣੀ ਜਾਵਾਂ ਮੈਂ ਸਾਰਾ ਦਿਨ ਲੋਕਾਂ ਦੇ ਤਾਨੇ ਮਿਹਣੇ? ਮੈਂ ਤਾਂ ਜਮਾਂ ਅੰਦਰ ਵਾੜਤੀ ਆ ਲੋਕਾਂ ਦੇ ਤਾਨਿਆਂ ਨੇ।
ਤੇ ਲੋਕਾਂ ਦੇ ਤਾਨਿਆਂ ਨਾਲ ਕਿਹੜਾ ਸੰਧਾਰਾ ਆਉਣ ਲੱਗ ਜੂ ਬੇਬੇ। ਹੁਣ ਜਿਹੜਾ ਇਹਨਾਂ ਨੇ ਕਦਮ ਚੱਕਿਆ, ਉਹ ਸਾਰੀ ਉਮਰ ਤਾਂ ਇਹ ਮਿਲਵਰਤਨੋਂ ਦਾ ਰਹੇ, ਅਗਲੇ ਤਾਂ ਘਰੇ ਨਹੀਂ ਵਾੜਦੇ ਹੁਣ।
ਵਾੜਨਗੇ ਵੀ ਅਗਲੇ ਕਿਵੇਂ, ਜਦੋਂ ਅਗਲੇ ਦਾ ਨੱਕ ਵੱਢ ਕੇ ਆਈ ਹੈ।
ਨਾ ਇਹਨਾਂ ਨੇ ਸੋਚਿਆ ਉਦੋਂ ਕੁਛ ਕਰਨ ਲੱਗੇ ਵੀ ਕਿਹੜਾ ਕਦਮ ਚੱਕ ਰਹੇ ਹਾਂ ਅਸੀਂ, ਕਮ ਸੇ ਕਮ ਗੱਲਬਾਤ ਤਾਂ ਕਰਨੀ ਸੀ ਇਹਨਾਂ ਨੇ।
ਗੱਲਬਾਤ ਇਹਨਾਂ ਨੇ ਕੀ ਕਰਨੀ ਸੀ? ਇਹਨਾਂ ਨੇ ਤਾਂ ਚੁੱਪ ਕਰਕੇ ਉਦੋਂ ਪਤਾ ਲੱਗਿਆ ਜਦ ਲਿਆ ਕੇ ਬਿਠਾਤੀ ਮੇਰੇ ਸਿਰਹਾਣੇ। ਚੋਰ ਦੀ ਮਾਂ ਕੋਠੀ ਚ ਮੂੰਹ।
ਦੇਖ ਲਾ ਹਜੇ ਭੂਆ ਨਖਰੇ ਕਰਦੀ ਆ, ਕਿਵੇਂ ਮੂੰਹ ਬਣਾ ਕੇ ਗਈ ਆ।
ਹਾਂ, ਨਖਰੇ ਤਾਂ ਬਥੇਰੇ ਨੇ, ਆਈਆਂ ਆਈਆਂ ਚ ਨਖਰੇ ਹੀ ਹੁੰਦੇ ਨੇ, ਫਿਰ ਹੋਰ ਕੀ ਹੁੰਦਾ।
ਉਹ ਬਈ ਤੂੰ ਹੀ ਮਾੜੀ ਮੋਟੀ ਸ਼ਰਮ ਕਰ ਲੈਂਦਾ, ਸਾਰੀ ਉਮਰ ਹੁਣ ਮਿਹਣਿਆਂ ਥੱਲੇ ਆ ਗਿਆ ਤੂੰ।
ਮੈਂ ਤਾਂ ਇਹਨੇ ਜਮਾ ਨਾ ਨੱਕ ਵਢਾਤਾ ਮੇਰਾ ਤਾਂ ਇਹਨੇ ਵੀ। ਦੱਸ ਕੇ ਐਡੇ ਸੋਹਣੇ ਸੋਹਣੇ ਇੰਨੇ ਨੇ ਵਧੀਆ ਵਧੀਆ ਰਿਸ਼ਤੇ ਆਉਂਦੇ ਸੀ ਤਕੜੇ ਤਕੜੇ ਘਰਾਂ ਦੇ, ਦੱਸ ਕਿੱਡਾ ਕੁ ਵੱਡਾ ਹੋ ਗਿਆ ਸੀ।
ਚੱਲ ਚੱਲ ਹੁਣ ਚੱਲ ਹੁਣ ਜਿਹੜੀ ਗੱਲ ਹੋ ਗਈ ਯਾਰ, ਹੁਣ ਹੱਲ ਵੀ ਕੀ ਹੈ, ਮੈਨੂੰ ਤੁਸੀਂ ਐਂ ਤਾਂ ਦੱਸੋ।
ਹੋਰ ਉੱਧਰੋਂ ਭੂਆ ਮੇਰੀ ਮਾਂ ਰੋਜ਼ ਮਰਦੀ ਆ।
ਤੁਸੀਂ ਤਾਂ ਸਾਰੇ ਮੈਨੂੰ ਬੋਲੀ ਜਾਂਦੇ ਹੋ।
ਫਿਰ ਹੋਰ ਕੀ ਕਰੀਏ ਹੁਣ, ਸਾਰੇ ਤਾਂ ਰਿਸ਼ਤੇਦਾਰ ਐਂ ਕਹਿੰਦੇ ਨੇ।
ਉਹ ਤਾਂ ਮੈਂ ਮੰਨ ਗਿਆ ਬੇਬੇ ਤੇਰੀ ਗੱਲ।
ਆਹੋ, ਹੁਣ ਤਾਂ ਤੂੰ ਆਪੇ ਮੰਨੇਗਾ, ਜਦੋਂ ਪਹਿਲਾਂ ਨਹੀਂ ਸੋਚਿਆ ਲਿਆਉਣ ਵੇਲੇ।
ਇਹਦਾ ਸ਼ੁਕਰ ਕਰ ਭੂਆ ਫੁੱਫੜ ਨਹੀਂ ਹੈਗਾ, ਜੇ ਉਹ ਹੁੰਦਾ ਨਾ ਇਹਦੀਆਂ ਲੱਤਾਂ ਵੱਢਦਾ ਉਹ।
ਹੋਰ ਹੁਣ ਤਾਂ ਹੀ ਤਾਂ ਮੇਰੀ ਜਾਨ ਨੂੰ ਕੰਡੇ ਬੀਜ ਗਏ। ਵਧੀਆ ਹੁੰਦਾ ਤਾਂ ਇਹਦਾ ਬੂਥੜ ਕੁੱਟ ਕੇ ਪੁੱਠਾ ਮੋੜਦਾ, ਇਹ ਤਾਂ ਮੈਨੂੰ ਹੀ ਘਰੇ ਵਾੜਨੇ ਪੈ ਗਏ।
ਇਹਨਾਂ ਨੂੰ ਦੋਨਾਂ ਨੂੰ ਮਾਰ ਕੇ ਨਾ ਸੱਤ 'ਚ ਸੁੱਟ ਦਿੰਦਾ।
ਇਹਨੂੰ ਤਾਂ ਨਹੀਂ ਸ਼ਰਮ ਆਈ ਹੈਗੀ।
ਤਾਂ ਹੀ ਤਾਂ ਇਹ ਸਿਰ ਚੜ ਗਿਆ, ਇਹੋ ਜਿਹੇ ਲੱਛਣ ਔੜਦੇ ਨੇ ਇਹਨੂੰ।
ਉਹ ਮੇਰੀ ਮਾਂ ਤਾਂ ਆਪ ਰੋਜ਼ ਟੈਨਸ਼ਨ ਲਈ ਜਾਂਦੀ ਰਹਿੰਦੀ ਹੈ।
ਸਾਰੇ ਰਿਸ਼ਤੇਦਾਰੀ ਟੈਨਸ਼ਨ ਲੈਂਦੇ ਨੇ ਭਾਈ ਵੀ ਇੱਕ ਜਵਾਕ ਸੀ, ਉਹੀ ਨਹੀਂ ਚੱਜ ਦੇ ਥਾਂ ਵਿਆਹਿਆ ਗਿਆ।
ਹੁਣ ਨਾ ਇਹ ਰਿਸ਼ਤੇਦਾਰੀਆਂ 'ਚ ਜਾਣ ਜੋਗਾ ਗਾ।
ਕਿੱਥੇ ਜਾਊਗਾ?
ਅਗਲਾ ਮਿਹਣੇ ਮਾਰਦਾ, ਕੀ ਮੂੰਹ ਦਿਖਾਊਗਾ ਹੁਣ ਇਹ?
ਆ ਜਿਹਦਾ ਫੋਨ ਆਉਂਦਾ ਉਹੀ ਐਂ ਕਹਿੰਦਾ, ਮੈਂ ਤਾਂ ਹੁਣ ਜਾਣ ਜੋਗਰੀ ਵੀ ਨਹੀਂ। ਨਹੀਂ ਸਲਾਹ ਸੀ ਵੀ ਚੱਲ 4 ਦਿਨ ਛੱਡ ਕੇ ਵਧੀਆ ਹੁਣ ਰੋਟੀ ਪੱਕਦੀ ਹੋਈ ਸੀ ਤਾਂ 4 ਦਿਨ ਮੈਂ ਉੱਥੇ ਤੇਰੀ ਮਾਂ ਕੋਲੇ ਲਾ ਆਉਂਦੀ। ਉਹਦੇ ਤਾਂ ਗੋਡੇ ਦੁਖਦੇ ਨੇ, ਉੱਥੇ ਤਾਂ ਨਹੀਂ ਆਇਆ ਜਾਂਦਾ, ਮੈਂ ਜਾ ਆਉਂਦੀ।
ਆਇਓ ਮਾੜਾ ਜਿਹਾ।
ਚਲੋ ਆ ਗਏ।
ਆ ਜਾਓ।
ਜਾ ਵਗ ਜਾ, ਸੁਣ ਲੈ ਕੀ ਕਹਿੰਦੀ ਹੈ।
ਆ ਗਿਆ, ਆ ਗਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਕਰਦੀ ਹਾਂ ਬਹੁਤ ਵਧੀਆ ਹੋਵੋਗੇ ਤੇ ਤੁਸੀਂ ਸਾਡਾ ਆਹ ਵਾਲਾ ਐਪੀਸੋਡ ਦੇਖ ਚੁੱਕੇ ਹੋਵੋਗੇ। ਕਿੱਦਾਂ ਦਾ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਜ਼ਰੂਰ ਦਬਾਉਣੀ ਹੈਗੀ ਤਾਂ ਕਿ ਜਿਹੜੇ ਅਸੀਂ ਨਵੇਂ-ਨਵੇਂ ਕਨਸੈਪਟ ਤਿਆਰ ਕਰ ਰਹੇ ਹਾਂ ਉਹ ਤੁਹਾਡੇ ਕੋਲ ਨੋਟੀਫਿਕੇਸ਼ਨ ਤੇ ਪਹਿਲਾਂ ਹੀ ਆ ਜਾਇਆ ਕਰਨ। Thank you so much.